ਜਿੰਦਾਬਾਦ ਜਿੰਦਾਬਾਦ, ਕੰਪਿਊਟਰ ਅਧਿਆਪਕ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ।
ਪਿੱਛੇ ਹੋ ਥੋੜਾ ਭਾਜੀ।
ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਓਏ ਪਿੱਛੇ ਆ।
ਸਰਕਾਰ ਹਾਏ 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 ਹਾਏ, ਕਰੋ ਸਿਆਪਾ ਹਾਏ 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 ਹਾਏ, ਕਰੋ ਸਿਆਪਾ ਹਾਏ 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 ਹਾਏ, ਸਿਆਪਾ ਹਾਏ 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 ਹਾਏ, ਸਰਕਾਰ ਹਾਏ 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 ਹਾਏ, ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, ਪੰਜਾਬ ਸਰਕਾਰ ਹੋ ਬਰਬਾਦ ਹੋ ਬਰਬਾਦ ਹੋ ਬਰਬਾਦ। ਪੰਜਾਬ ਦੇ ਅਧਿਆਪਕਾਂ ਦੇ ਛੇਵਾਂ ਪੇ ਕਮਿਸ਼ਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਕੰਪਿਊਟਰ ਅਧਿਆਪਕਾਂ ਦੇ ਛੇਵਾਂ ਪੇ ਕਮਿਸ਼ਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮਤ ਕਰੋ, ਮਤ ਕਰੋ, ਅਧਿਆਪਕਾਂ ਨੂੰ ਸਿੱਖਿਆ ਮਤ ਕਰੋ, ਮਤ ਕਰੋ, ਮਤ ਕਰੋ। ਮਾਨਾ ਤੇਰੀ ਕੀ ਸਰਕਾਰ, ਤੇਰੀ ਕੀ ਸਰਕਾਰ, ਤੇਰੀ ਕੀ ਸਰਕਾਰ। Shame, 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 shame. Punjab ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਹਾਂਜੀ, ਤਿਰਾਨਵੇਂ ਇੱਕ ਸੌ ਉਣਹੱਤਰ ਇੱਕ ਸੌ ਉਣਹੱਤਰ ਛੇ ਨੌ ਅਠੱਤਰ ਤਿੰਨ ਪਚਾਸੀ seven eight three eight five. Okay okay.
ਹਾਏ ਹਾਏ
Ma'am, ਆਪਣਾ ਨਾਮ ਤੇ ਆਪਣੇ ਘਰ ਦਾ।
ਅ, ਹਾਂਜੀ ਸਰ, ਮੇਰਾ ਨਾਮ ਰਜਨ ਕੌਰ, ਕੰਪਿਊਟਰ ਫੈਕਲਟੀ, ਡਿਸਟ੍ਰਿਕਟ ਅੰਮ੍ਰਿਤਸਰ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪ੍ਰੋਟੈਸਟ ਕੀਤਾ ਤੁਸੀਂ?
ਸਰ ਦੇਖੋ, ਪ੍ਰੋਟੈਸਟ ਤੇ ਅਸੀਂ ਬਹੁਤ ਦੁਖੀ ਮਨ ਨਾਲ ਕਰ ਰਹੇ ਹਾਂ। ਸਾਡਾ ਨਹੀਂ ਦਿਲ ਕਰਦਾ ਕਿ ਅਸੀਂ ਸੜਕਾਂ ਤੇ ਰੁਲੀਏ। ਅੱਜ ਬਾਰਿਸ਼ ਦੇ ਮੌਸਮ ਵਿੱਚ ਸਾਡੀਆਂ ਭੈਣਾਂ, ਸਾਡੇ ਭਰਾ ਘਰਾਂ ਦੇ ਜ਼ਰੂਰੀ ਕੰਮ ਛੱਡ ਕੇ ਤੇ ਸੜਕਾਂ ਤੇ ਰੁਲ ਰਹੇ ਆ। ਤੇ ਪ੍ਰੋਟੈਸਟ ਕਰਨ ਦਾ ਕਾਰਨ ਇਹ ਹੈ ਕਿ ਇੱਕ ਸੌ ਚੌਦਾਂ ਪੰਦਰਾਂ ਦਿਨ ਹੋ ਗਏ, ਸਾਡੇ ਸੋਲਾਂ ਦਿਨ ਹੋ ਗਏ ਆ, ਭੁੱਖ ਹੜਤਾਲ ਜਿਹੜੀ ਉਹ ਚੱਲ ਰਹੀ ਸੀ ਸੰਗਰੂਰ ਵਿਖੇ ਡੀਸੀ ਦਫ਼ਤਰ ਦੇ ਬਾਹਰ, ਤੇ ਸਾਨੂੰ ਕਿਸੇ ਨੁਮਾਇੰਦੇ ਨੇ ਆ ਕੇ ਨਹੀਂ ਪੁੱਛਿਆ। ਈਵਨ ਡੀਸੀ ਸਾਹਿਬ ਆ ਕੇ ਬਾਹਰ ਨਹੀਂ ਦੇਖਦੇ ਵੀ ਉਹਨਾਂ ਦਾ ਜਿਹੜਾ ਪੜ੍ਹਿਆ ਲਿਖਿਆ ਵਰਗ ਆ, ਉਹ ਸੜਕ ਤੇ ਰੁਲ ਰਿਹਾ, ਟੈਂਟ ਦੇ ਵਿੱਚ ਆਪਣੇ ਦਿਨ ਬਤੀਤ ਕਰ ਰਿਹਾ। ਉੱਥੇ ਬਾਰਿਸ਼ ਵਿੱਚ ਟੈਂਟ ਚੋਂਦੇ ਵਿੱਚ ਸਾਡੇ ਸਾਥੀ ਬੈਠੇ ਆ, ਫਿਰ ਵੀ ਸਾਡੀ ਕਿਸੇ ਨੇ, ਸਰਕਾਰ ਨੇ ਕੋਈ ਸਾਰ ਨਹੀਂ ਲਈ।
ਹੁਣ ਅਸੀਂ ਬਾਈ ਸਤੰਬਰ ਤੋਂ ਸਾਡਾ ਜਿਹੜਾ ਇੱਕ ਸਾਥੀ ਆ ਜੌਨੀ ਸਿੰਗਲਾ, ਬਠਿੰਡਾ ਤੋਂ ਨੇ, ਉਹ ਕੰਪਿਊਟਰ ਅਧਿਆਪਕ ਨਾਲ ਨੇ, ਉਹਨਾਂ ਨੇ ਭੁੱਖ ਹੜਤਾਲ ਸ਼ੁਰੂ ਕੀਤੀ ਸੀ। ਪੂਰੇ ਚੌ- ਚੌਥੇ ਮਹੀਨੇ ਚ ਆ ਕੇ ਉਹਨਾਂ ਨੇ ਇਸ ਭੁੱਖ ਹੜਤਾਲ ਨੂੰ ਮਰਨ ਵਰਤ ਵਿੱਚ ਕਨਵਰਟ ਕਰ ਦਿੱਤਾ ਹੈ। ਛੇ ਦਿਨ ਹੋ ਗਏ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ, ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਅਜੇ ਤੱਕ ਸਾਡੀ ਪ੍ਰਸ਼ਾਸਨ ਨਾਲ ਕੋਈ ਮੀਟਿੰਗ ਨਹੀਂ ਕਰਵਾਈ ਗਈ, ਸਾਡਾ ਕੋਈ ਹੱਲ ਨਹੀਂ ਕਰਵਾਇਆ ਗਿਆ। ਹੁਣ ਤੁਸੀਂ ਦੇਖੋ ਵੀ ਅਸੀਂ ਕੀ ਕਰ ਸਕਦੇ ਇਸ ਤੋਂ ਬਾਅਦ? ਇੱਕ ਸਾਥੀ ਸਾਡਾ ਮਰਨ ਵਰਤ ਤੇ ਬੈਠਾ, ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਬੈਠਾ ਆਪਣੇ ਹੱਕਾਂ ਵਾਸਤੇ। ਔਰ ਹੱਕ ਉਹ ਜਿਹੜੇ ਜਿਹੜੇ ਸਾਡੇ ਜਾਇਜ਼ ਹੱਕ ਨੇ, ਜਿਹੜੇ ਸਾਡੇ ਬਣਦੇ ਹੱਕ ਨੇ, ਅਸੀਂ ਕੋਈ ਇਹਨਾਂ ਤੋਂ ਵਾਧੂ ਨਹੀਂ ਮੰਗ ਰਹੇ। ਅਸੀਂ ਉਹ ਹੱਕ ਮੰਗ ਰਹੇ ਹਾਂ ਜਿਹੜਾ ਇਹਨਾਂ ਨੇ ਦੋ ਹਜ਼ਾਰ ਗਿਆਰਾਂ ਵਿੱਚ ਸਾਨੂੰ ਨੋਟੀਫਿਕੇਸ਼ਨ ਲਿਖ ਕੇ ਦਿੱਤਾ ਸੀ, ਉਹੀ ਸਾਡੇ ਤੇ ਲਾਗੂ ਨਹੀਂ ਕਰ ਰਹੇ। ਅਸੀਂ ਹੁਣ ਇਹ ਪ੍ਰੋਟੈਸਟ ਨੂੰ ਅੱਗੇ ਤੱਕ ਲੈ ਕੇ ਜਾਵਾਂਗੇ। ਜੇ ਪੰਜਾਬ ਸਰਕਾਰ ਸਾਡੀ ਗੱਲ ਨਹੀਂ ਮੰਨਦੀ ਜਾਂ ਫਿਰ ਸਾਡੇ ਸਾਥੀ ਨੂੰ ਇੱਕ ਪਰਸੈਂਟ ਵੀ ਕੁਛ ਹੁੰਦਾ ਹੈ, ਤੇ ਅਸੀਂ ਹੁਣ ਆਪਣਾ ਰੌਲਾ ਦਿੱਲੀ ਜਾ ਕੇ ਪਾਵਾਂਗੇ। ਫਿਰ ਅਸੀਂ ਇਹ ਜਿਹੜੀ ਸਰਕਾਰ ਦਿੱਲੀ ਤੋਂ ਚੱਲਦੀ ਹੈ ਨਾ, ਫਿਰ ਅਸੀਂ ਦਿੱਲੀ ਘੇਰਾਂਗੇ। ਫਿਰ ਅਗਲਾ ਸਟੈਪ ਸਾਡਾ ਇਹ ਹੋਊਗਾ। ਇਸ ਕਰਕੇ ਤੁਹਾਡੇ ਚੈਨਲ ਰਾਹੀਂ ਸਰਕਾਰ ਨੂੰ ਬੇਨਤੀ ਆ ਵੀ ਸਾਡੀ ਸਾਰ ਲਈ ਜਾਵੇ, ਸਾਡੀਆਂ ਬਣਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਕਿਉਂਕਿ ਜੇ ਸਾਥੀ ਸਾਡੇ ਸਾਥੀ ਨੂੰ ਜੋ ਮਰਨ ਵਰਤ ਤੇ ਬੈਠਾ ਹੋਇਆ ਉਹਨੂੰ ਕੁਛ ਵੀ ਹੁੰਦਾ ਹੈ, ਤੇ ਉਹਦੀ ਸਾਰੀ ਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਊਗੀ। ਉਨੱਤੀ ਤਰੀਕ ਨੂੰ ਅਸੀਂ ਧਾਲੀਵਾਲ ਹੋਰਾਂ ਨੂੰ ਘੇਰਨ ਜਾ ਰਹੇ ਹਾਂ, ਕਿਉਂਕਿ ਧਾਲੀਵਾਲ ਸਾਹਿਬ ਹੋਰੀ ਸਾਡੇ ਸਬ ਕਮੇਟੀ ਮੈਂਬਰ ਨੇ। ਉਹਨਾਂ ਨਾਲ ਅਸੀਂ ਬਹੁਤ ਵਾਰ ਮੀਟਿੰਗਸ ਕਰ ਲੀਆਂ, ਉਹਨਾਂ ਨਾਲ ਅਸੀਂ ਚੰਡੀਗੜ੍ਹ ਵੀ ਮੀਟਿੰਗ ਕੀਤੀ ਆ, ਇੱਥੇ ਵੀ ਕੀਤੀਆਂ। ਉਹ ਸਾਨੂੰ ਲਾਰਾ ਲਾ ਛੱਡਦੇ ਆ, ਅੱਜ ਕਰਦੇ ਆ ਜੀ, ਕੱਲ ਕਰਦੇ ਆ ਜੀ, ਤੁਹਾਡਾ ਕੰਮ ਜਿਹੜਾ ਉਹ ਜਾਇਜ਼ ਹੈ, ਸਾਡੇ ਅਹ, ਜਿਹੜਾ ਉਹ ਮੱਦੇਨਜ਼ਰ ਹੈ। ਪਰ ਉਹ ਜਾਇਜ਼ ਕੰਮ ਕਰਨ ਨੂੰ ਇੰਨੀ ਦੇਰੀ ਕਿਉਂ ਆ? ਸਰਕਾਰ ਇਸ ਦੀ ਜਵਾਬਦੇਹੀ ਕਰੇ, ਨਹੀਂ ਤੇ ਜਿਹੜਾ ਸਮਾਜ ਦਾ ਸਿਰਜਣਹਾਰ ਵਰਗ ਆ ਉਹ ਸੜਕਾਂ ਤੇ ਰੁਲ ਰਿਹਾ ਹੈ, ਤੇ ਉਹ ਫਿਰ ਕਿੱਥੋਂ ਤੱਕ ਜਾ ਸਕਦਾ ਹੈ? ਪੜ੍ਹਿਆ ਲਿਖਿਆ ਵਰਗ ਆ, ਸਾਨੂੰ ਸਾਰੀ ਚੇਤਨਤਾ ਆ ਵੀ ਅਸੀਂ ਕਿੱਥੋਂ ਤੱਕ ਫਿਰ ਸਰਕਾਰ ਦਾ ਕੀ ਵਿਗਾੜ ਸਕਦੇ ਆ, ਉਹ ਅਸੀਂ ਸਾਰਾ ਕੁਝ ਫਿਰ ਕਰਾਂਗੇ, ਕਿਉਂਕਿ ਹੁਣ ਇਸ ਤੋਂ ਬਾਅਦ ਸਾਡੇ ਕੋਲ ਕੋਈ ਹੱਲ ਨਹੀਂ ਹੈਗਾ ਕਿ ਇੱਕ ਸਾਥੀ ਦੀ ਜ਼ਿੰਦਗੀ ਅਸੀਂ ਦਾਅ ਤੇ ਲਾ ਦਿੱਤੀ ਹੋਈ ਆ। ਇਸ ਕਰਕੇ ਸਰਕਾਰ ਅੱਗੇ ਜਿਹੜੀ ਉਹ ਬੇਨਤੀ ਆ ਕਿ ਸਾਡੀਆਂ ਮੰਗਾਂ ਪ੍ਰਵਾਨ ਕੀਤੀਆਂ ਜਾਣ ਤੇ ਸਾਡੇ ਸਾਥੀ ਦੀ ਜਾਨ ਬਚਾਈ ਜਾਵੇ। ਜਲਦੀ ਤੋਂ ਜਲਦੀ ਸਾਡੀਆਂ ਮੰਗਾਂ ਦਾ ਹੱਲ ਕਰਕੇ ਸਾਡਾ ਮੋਰਚਾ ਜਿਹੜਾ ਉੱਥੋਂ ਉਠਾਇਆ ਜਾਵੇ। ਧੰਨਵਾਦ ਜੀ।